ਸਹੀ ਗੱਲ ਜੀ ਮੈਂ ਤੁਹਾਡਾ ਆਪਣਾ ਦੀਪ ਖਰੋੜ ਪੰਜਾਬ 19 ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਹਦਾ ਬੈਲ ਆਈਕਨ ਜਿਹੜਾ ਹੈਗਾ ਉਹਨੂੰ ਵੀ ਦਬਾ ਦਿਓ ਅੱਜ ਮੇਰੀ ਨੌਜਵਾਨ ਇਹ ਵੀਡੀਓ ਨੂੰ ਦੇਖਣ ਤੇ ਸੁਣਨ ਤੇ ਗੱਲਬਾਤ ਉਹਨਾਂ ਦੇ ਅਮਲ ਕਰਨੀ ਬੜੀ ਜ਼ਰੂਰੀ ਹੈ ਮੇਰੇ ਨਾਲ ਪਵਨਪ੍ਰੀਤ ਬੈਠਾ ਮੇਰਾ ਛੋਟਾ ਭਰਾ ਅੱਜ ਸਾਡੀ ਪੰਜਾਬ ਦੀ ਨੌਜਵਾਨੀ ਨਸ਼ਿਆਂ ਦੇ ਵਿੱਚ ਪੈ ਗਈ ਜਿਹੜੇ ਗਰਾਊਂਡਾਂ ਦੇ ਵਿੱਚ ਨਵਦੀਪ ਨੇ ਆਪਣਾ ਸਰੀਰ ਦਾ ਲੋਹਾ ਬਣਾ ਕੇ ਤਿੰਨ ਸਟਾਰ ਮੋਢੇ ਤੇ ਲਾਏ ਨਗੇ ਅੱਜ ਉਹ ਗਰਾਊਂਡਾਂ ਦੇ ਵਿੱਚ ਨਸ਼ਾ ਹੋ ਰਿਹਾ ਹੈ ਅੱਜ ਉਹ ਗਰਾਊਂਡਾਂ ਦੇ ਵਿੱਚ ਬੈਠੇ ਤਰ੍ਹਾਂ ਤਰ੍ਹਾਂ ਦੇ ਨਸ਼ੇ ਹੋ ਰਹੇ ਨੇ ਜੀ ਇਹ ਉਹ ਨਵਦੀਪ ਨੇ ਅੱਜ ਆ ਪਵਨਪ੍ਰੀਤ ਨੇ ਐਡਾ ਵੱਡਾ ਰੈਂਕ ਪ੍ਰਾਪਤ ਕੀਤਾ ਫੁੱਟਬਾਲ ਦਾ ਇੰਟਰਨੈਸ਼ਨਲ ਦਾ ਖਿਡਾਰੀ ਹੈ ਨੌਜਵਾਨੋ ਉਹੀ ਪੰਜਾਬ ਛੜ ਛੜ ਭੱਜੇ ਨੇ ਥੱਕੇ ਹਾਰੀ ਜਾਂਦੇ ਹੋ ਜੂਰਤਾ ਕਿ ਤੁਹਾਨੂੰ ਮਿਹਨਤ ਥੋੜੀ ਹਰ ਥੋੜੀ ਮਿਹਨਤ ਰੰਗ ਲੈ ਕੇ ਹੁੰਦੀ ਹੈ ਬੜੀ ਛੋਟੀ ਉਮਰ ਦੇ ਵਿੱਚ ਸਾਡਾ ਭਰਾ ਇੰਸਪੈਕਟਰ ਬਣਿਆ ਬੈਠਾ ਹੈ ਪ੍ਰਮਾਤਮਾ ਕਿਰਪਾ ਕਰੇ ਐਸਐਸਪੀ ਆਈਜੀ ਡੀਜੀਪੀ ਬਣ ਕੇ ਰਿਟਾਇਰਮੈਂਟ ਫਟਾਰ ਹੋਵੇ ਸਾਡਾ ਭਰਾ ਹੈ ਅਸੀਂ ਪ੍ਰਮਾਤਮਾ ਅਗੇ ਦੁਆ ਕਰਦੇ ਹਾਂ ਅੱਜ ਪੰਜਾਬ ਦੇ ਆ ਭਾਰਤੀਆਂ ਉੱਪਰ ਹੋਰਾਂ ਤੁਹਾਡੇ ਉੱਪਰ ਭਾਰਤੀਆਂ ਦੇ ਉੱਪਰ ਆ ਭਾਰਤੀ ਹੋ ਕੇ ਕਹਿੰਦੇ ਪੰਜਾਬ ਦੇ ਵਿੱਚ ਕੋਈ ਰਹਿਣ ਨੂੰ ਕਰ ਲਈ ਕੋਰੋਨਾ ਰੁਪਿਆ ਨੌਜ ਮੰਨਦਾ ਕਢਾਤਾ ਇੱਕ ਥਾਂ ਤੋਂ ਕਢਾ ਆਣ ਦੂਜੀ ਥਾਂ ਤੇ ਜਾ ਕੇ ਫੇਰ ਫਸਾ ਲੈਂਦੇ ਨੇ 20 ਵਾਰੀ ਪਿੱਟ ਪਿੱਟ ਕੇ ਥੱਕ ਗਿਆ ਵੀ ਆਪਣੀ ਮਿਹਨਤ ਕਰੋ ਭਰਾਵੋ ਇਹ ਆਪਣੀਆਂ ਜਿਹੜੀਆਂ ਇਹਨਾਂ ਆਸਾਮੀਆਂ ਦੇ ਉੱਪਰ ਆ ਭਾਰਤੀ ਹੋ ਮੈਨੂੰ ਦੂਜਾ ਭਰਾ ਵੀ ਪੁਲਿਸ ਦੇ ਵਿੱਚ ਆ ਤੇ ਇਹ ਭਰਾ ਵੀ ਪੁਲਿਸ ਦੇ ਵਿੱਚ ਆ ਤਿੰਨ ਸਟਾਰ ਕਿੱਡੀ ਉਮਰ ਆ ਬੜੀ ਛੋਟੀ ਉਮਰ ਆ ਛੋਟੀ ਉਮਰ ਦੇ ਵਿੱਚ ਐਡੇ ਵੱਡੇ ਅਹੁਦੇ ਤੇ ਪਹੁੰਚ ਗਿਆ ਨੌਜਵਾਨੋ ਇਥੋਂ ਮੇਰੀ ਅੱਜ ਸਟੋਰੀ ਤੋਂ ਤੁਸੀਂ ਸਿੱਖਿਓ ਕਿ ਕਿਵੇਂ ਜਿਹੜੇ ਅੱਜ ਤੁਸੀਂ ਮਿਹਨਤ ਕਰੋਗੇ ਕਿਵੇਂ ਮਿਹਨਤ ਰੰਗ ਲੈ ਕੇ ਆਉਂਦੀ ਹੈ ਨਸ਼ੇ ਛੱਡੋ ਪ੍ਰਵਾਸ ਛੱਡੋ ਬਾਹਰ ਜਾਣਾ ਛੱਡੋ ਇੱਥੇ ਨੌਕਰੀਆਂ ਦੇ ਉੱਪਰ ਆਪਣੀ ਆਪਰ ਭਰਤੀ ਹੋ ਤੇ ਆਪ ਆਪਣੇ ਪੰਜਾਬ ਦੀ ਆਪਣੇ ਦੇਸ਼ ਦੀ ਸੇਵਾ ਕਰੋ ਆਪਣੀ ਪੰਜਾਬ ਦੇ ਲੋਕਾਂ ਨੂੰ ਇਨਸਾਫ ਦਿਓ ਅਸੀਂ ਕਹਿੰਦਾ ਸਾਡਾ ਭਰਾ ਪੰਜਾਬ ਦੇ ਲੋਕਾਂ ਨੂੰ ਇਨਸਾਫ ਦੇਵੇ ਚੰਗੀ ਸੇਵਾ ਕਰੇ ਵੱਡੇ ਅਹੁਦੇ ਤੇ ਜਦ ਵੱਡੀਆਂ ਮੱਲਾਂ ਮਾਰੇ ਦਰਤਾਰ ਬੰਨੀ ਹੈ ਹਾਰ ਬੋਟਾਂ ਦੇ ਉੱਪਰ ਲੱਗਨੇ ਬੜੀ ਛੋਟੀ ਉਮਰ ਦੇ ਵਿੱਚ ਐ ਐ ਐਸ ਐਚਓ ਅਨਸਪੈਕਟਰ ਬਣਿਆ ਠੀਕ ਹੈ ਪ੍ਰਮਾਤਮਾ ਭਾਈ ਨੂੰ ਬਹੁਤ ਬੜਾ ਕਿਰਪਾ ਕਰੇ ਤੇ ਇਸ ਪਵਣ ਪ੍ਰੀਤ ਤੋਂ ਦੇਖ ਕੇ ਸਾਡੇ ਨੌਜਵਾਨ ਨਸ਼ੇ ਤਿਆਗਣ ਬਾਹਰ ਜਾਣਾ ਛੱਡਣ ਗਰਾਊਂਡਾਂ ਦੇ ਨਾਲ ਜੋੜਨ ਖੇਮਾਂ ਦੇ ਨਾਲ ਜੋੜਨ ਜਿਹੜੀ ਕਿ ਗੇਮ ਦੇ ਸਿਰ ਤੇ ਅੱਜ ਇਹ ਭਰਾ ਐਡੇ ਵੱਡੇ ਅਹੁਦੇ ਤੇ ਪਹੁੰਚਿਆ